ਸਾਡੇ ਕੋਲ ਪੇਰੈਂਟਸ ਬੱਚਾ ਲੈ ਕੇ ਆਉਂਦੇ ਨੇ ਤੇ ਦੱਸਦੇ ਨੇ ਕਿ ਜੀ ਇਹਦੇ ਅਚਾਨਕ ਹੀ ਸਾਰੇ ਦੰਦ ਖਰਾਬ ਹੋ ਗਏ। ਉਹ ਬੱਚਾ ਵੀ ਇੰਨਾ ਛੋਟਾ ਹੁੰਦਾ ਹੈ, ਉਸ ਕੋਆਪਰੇਟ ਨਹੀਂ ਕਰਦਾ, ਉਹਦਾ ਟਰੀਟਮੈਂਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਤੇ ਬੜੀ ਪੇਨਫੁਲ ਕੰਡੀਸ਼ਨ ਹੁੰਦੀ ਹੈ ਕਿਉਂਕਿ ਨਸਾਂ ਤੱਕ ਦੰਦ ਖਰਾਬ ਹੋ ਜਾਂਦੇ ਆ। ਉਹ ਬੱਚਿਆਂ ਨੂੰ ਅਸੀਂ ਬੋਟਲ ਫੀਡਿੰਗ ਦਿੰਦੇ ਹਾਂ, ਮਦਰ ਫੀਡ ਨਹੀਂ ਲੈ ਰਹੇ, ਉਹ ਬੋਟਲ 'ਚੋਂ ਦੁੱਧ ਬੱਚਾ ਰਾਤ ਨੂੰ ਚੁੰਘਦਾ ਹੈ, ਸੌਂ ਜਾਂਦਾ ਹੈ। ਜਦੋਂ ਬੱਚੇ ਦੇ ਮੂੰਹ ਨੂੰ ਤੁਸੀਂ ਬੋਟਲ ਲਾਤੀ ਤਾਂ ਬੱਚਾ ਜਿੰਨੀ ਦੇਰ ਦੁੱਧ ਨੂੰ ਸੱਕ ਕਰੂਗਾ, ਦੁੱਧ ਉਨੀ ਦੇਰ ਤਾਂ ਆਊਗਾ ਹੀ। ਬੱਚਾ ਸੌਂ ਗਿਆ, ਹੁਣ ਉਹ ਦੁੱਧ ਖਿੱਚਣਾ ਬੰਦ ਕਰਤਾ, ਪਰ ਬੋਟਲ 'ਚੋਂ ਤੁਪਕਾ ਤੁਪਕਾ ਦੁੱਧ ਉਹਦੇ ਦੰਦਾਂ 'ਤੇ ਗਿਰਦਾ ਰਹਿੰਦਾ, ਤਾਂ ਉਹ ਉਹਦੇ ਫਰੰਟ ਵਾਲੇ ਦੰਦਾਂ ਦੇ ਉੱਤੇ ਜ਼ਿਆਦਾ ਜੰਮਦਾ ਹੈ, ਜਿਸ ਕਰਕੇ ਉਹਦੇ ਦੰਦ ਬਹੁਤ ਛੇਤੀ ਖਰਾਬ ਹੋ ਜਾਂਦੇ। ਸਤਿ ਸ਼੍ਰੀ ਅਕਾਲ ਜੀ, ਮੈਂ doctor Kuldeep Singh, Deep Dental Care Patiala ਤੋਂ। ਅੱਜ ਮੈਂ ਤੁਹਾਨੂੰ ਇੱਕ ਖਾਸ ਗੱਲ ਦੱਸੂੰਗਾ ਕਿ ਬਹੁਤ ਛੋਟੇ ਬੱਚੇ ਹੁੰਦੇ ਆ ਜਿਹੜੇ 5 ਸਾਲ ਦੇ, 4 ਸਾਲ ਦੇ, ਤੁਸੀਂ ਕਈ ਵਾਰੀ ਦੇਖੋਗੇ ਨਾ ਉਹਨਾਂ ਦੇ ਉੱਪਰਲੇ ਦੰਦ ਕਾਲੇ ਕਾਲੇ ਹੋ ਜਾਂਦੇ ਆ। ਇਹਨੂੰ nursing bottle caries ਕਿਹਾ ਜਾਂਦਾ ਹੈ, nursing bottle caries. ਸਾਡੇ ਕੋਲ ਪੇਰੈਂਟਸ ਬੱਚਾ ਲੈ ਕੇ ਆਉਂਦੇ ਨੇ ਤੇ ਦੱਸਦੇ ਨੇ ਕਿ ਜੀ ਇਹਦੇ ਅਚਾਨਕ ਹੀ ਸਾਰੇ ਦੰਦ ਖਰਾਬ ਹੋ ਗਏ। ਉਹ ਬੱਚਾ ਵੀ ਇੰਨਾ ਛੋਟਾ ਹੁੰਦਾ ਹੈ, ਉਸ ਕੋਆਪਰੇਟ ਨਹੀਂ ਕਰਦਾ, ਉਹਦਾ ਟਰੀਟਮੈਂਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਤੇ ਬੜੀ ਪੇਨਫੁਲ ਕੰਡੀਸ਼ਨ ਹੁੰਦੀ ਹੈ ਕਿਉਂਕਿ ਨਸਾਂ ਤੱਕ ਦੰਦ ਖਰਾਬ ਹੋ ਜਾਂਦੇ ਆ। ਸੋ ਦੋਸਤੋ, ਇਹ ਹੁੰਦੇ ਕਿਉਂ ਨੇ ਦੰਦ ਇਹ ਖਰਾਬ? ਕਿਉਂਕਿ ਉਹ ਬੱਚਿਆਂ ਨੂੰ ਅਸੀਂ ਬੋਟਲ ਫੀਡਿੰਗ ਦਿੰਦੇ ਹਾਂ, ਮਦਰ ਫੀਡ ਨਹੀਂ ਲੈ ਰਹੇ, ਉਹ ਬੋਟਲ 'ਚੋਂ ਦੁੱਧ ਬੱਚਾ ਰਾਤ ਨੂੰ ਚੁੰਘਦਾ ਹੈ, ਸੌਂ ਜਾਂਦਾ ਹੈ। ਜਦੋਂ ਬੱਚਾ ਮਾਂ ਦਾ ਦੁੱਧ ਪੀਂਦਾ ਹੈ ਤਾਂ ਕੁਦਰਤ ਬਹੁਤ ਵੱਡਾ ਜਾਦੂਗਰ ਹੈ, ਜਿੱਦਾਂ ਹੀ ਬੱਚਾ ਦੁੱਧ ਪੀਣਾ ਬੰਦ ਕਰਦਾ ਤਾਂ ਮਾਂ ਦਾ ਦੁੱਧ ਆਉਣਾ ਬੰਦ ਹੋ ਜਾਂਦਾ ਹੈ। ਪਰ ਬੋਟਲ 'ਚ ਇਹ ਪ੍ਰੋਸੈਸ ਹੈ ਨਹੀਂਗਾ। ਜਦੋਂ ਬੱਚੇ ਦੇ ਮੂੰਹ ਨੂੰ ਤੁਸੀਂ ਬੋਟਲ ਲਾਤੀ ਤਾਂ ਬੱਚਾ ਜਿੰਨੀ ਦੇਰ ਦੁੱਧ ਨੂੰ ਸੱਕ ਕਰੂਗਾ, ਦੁੱਧ ਉਨੀ ਦੇਰ ਤਾਂ ਆਊਗਾ ਹੀ। ਬੱਚਾ ਸੌਂ ਗਿਆ, ਹੁਣ ਉਹ ਦੁੱਧ ਖਿੱਚਣਾ ਬੰਦ ਕਰਤਾ, ਪਰ ਬੋਟਲ 'ਚੋਂ ਤੁਪਕਾ ਤੁਪਕਾ ਦੁੱਧ ਉਹਦੇ ਦੰਦਾਂ 'ਤੇ ਗਿਰਦਾ ਰਹਿੰਦਾ ਹੈ। ਉੱਤੋਂ ਅਸੀਂ ਦੁੱਧ ਦੇ ਵਿੱਚ ਮਿੱਠਾ ਐਡ ਕਰ ਦਿੰਦੇ ਹਾਂ, ਤਾਂ ਉਹ ਉਹਦੇ ਫਰੰਟ ਵਾਲੇ ਦੰਦਾਂ ਦੇ ਉੱਤੇ ਜ਼ਿਆਦਾ ਜੰਮਦਾ ਹੈ, ਜਿਸ ਕਰਕੇ ਉਹਦੇ ਦੰਦ ਬਹੁਤ ਛੇਤੀ ਖਰਾਬ ਹੋ ਜਾਂਦੇ ਨੇ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਹੋ ਸਕੇ ਤਾਂ ਮਦਰ ਫੀਡ ਦਿਓ, ਜੇ ਕਿਸੇ ਕਾਰਨ ਕਰਕੇ ਨਹੀਂ ਦੇ ਸਕਦੇ, ਬੋਟਲ ਫੀਡ ਹੀ ਦੇਣੀ ਹੈ, ਫਿਰ ਸਤਰਕ ਹੋ ਜਾਓ, ਥੋੜ੍ਹੇ ਜਿਹੇ ਸਾਵਧਾਨ ਹੋ ਜਾਓ। ਜਦੋਂ ਤੁਸੀਂ ਬੋਟਲ ਫੀਡ ਕਰਦੇ ਹੋ, ਜਦੋਂ ਬੋਟਲ ਨੂੰ ਬੱਚਾ ਸੌਂ ਗਿਆ ਤਾਂ ਬੋਤਲ ਨੂੰ ਉਤਾਰ ਕੇ ਸਾਈਡ 'ਤੇ ਰੱਖੋ ਅਤੇ ਇੱਕ ਗਿੱਲਾ ਰੁਮਾਲ ਚੱਕ ਕੇ ਉਹਦੇ ਨਾਲ ਉਹਦੇ ਦੰਦ ਸਾਫ਼ ਕਰੋ, ਜਾਂ ਗਿੱਲੀ ਕਾਟਨ ਰੂੰ ਦੇ ਨਾਲ ਤੁਸੀਂ ਦੰਦ ਸਾਫ਼ ਕਰ ਸਕਦੇ ਹੋ। ਸੋ ਤੁਹਾਡੇ ਆਪਣੇ ਹੱਥ 'ਚ ਹੈ ਇਹ। ਸੋ ਜੇ ਤੁਸੀਂ ਦੰਦਾਂ ਨੂੰ ਸਾਫ਼ ਕਰ ਦਿੰਦੇ ਹੋ, ਫਿਰ ਤੁਹਾਡੇ ਬੱਚੇ ਦੇ ਦੰਦ ਬਚ ਸਕਦੇ ਆ। ਧੰਨਵਾਦ।